ਪੰਜਾਬ ਦੇਸ਼ ਦੇ ਕਿਸਾਨਾਂ ਨੂੰ ਬੈਰੀਕੇਡ ਕਰਕੇ ਰੋਕੀ ਤਾਂ ਰੋਕੀ ਆ, ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ ਵੀ ਜਾ ਰਿਹਾ। ਉਹਨਾਂ ਦੇ ਉੱਪਰ ਬਹੁਤ ਜ਼ਹਿਰੀਲੇ ਅੱਥਰੂ ਗੋਲੇ ਸਿੱਟੇ ਜਾ ਰਹੇ ਨੇ, ਜਿਹਦੇ ਵਿੱਚ ਸਾਡੇ ਬਹੁਤ ਨੌਜਵਾਨ ਜ਼ਖਮੀ ਹੋਏ ਆ। ਇੱਕ ਦੀ ਲੱਤ ਵੀ ਟੁੱਟ ਗਈ ਆ, ਕਈਆਂ ਦਾ ਮਾਸ ਪਾੜ ਗਿਆ। ਤੇ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਪੰਜਾਬ ਭਾਰਤ ਦਾ ਹਿੱਸਾ ਨਾ ਹੋਵੇ, ਇਸ ਤਰ੍ਹਾਂ ਬਣਾਤਾ ਜਿਵੇਂ ਪੰਜਾਬ ਵੱਖਰਾ ਸੂਬਾ ਹੋਵੇ, ਵੱਖਰਾ ਦੇਸ਼ ਹੋਵੇ। ਇਹ ਮੁੜਨ ਵਾਲੇ ਤਾਂ ਹੈ ਨਹੀਂਗੇ। ਇਹ ਸਬਰ ਨਾਲ ਜ਼ਬਰ ਦਾ ਮੁਕਾਬਲਾ ਕਰਨਗੇ ਤੇ ਇੱਥੋਂ ਜਿੱਤ ਕੇ ਜਾਣਗੇ, ਭਾਵੇਂ ਕਿੰਨਾ ਟਾਈਮ ਮਰਜ਼ੀ ਲੱਗੇ।
ਇਹ ਸਰ ਸਾਨੂੰ ਐ ਮੰਨਦੇ ਵੀ ਜਿਸ ਤਰ੍ਹਾਂ ਅਸੀਂ ਅੱਤਵਾਦੀ ਹੁੰਦੇ ਆ। ਆਪਣੇ ਦੇਸ਼ ਦੇ ਵਿੱਚ ਖੜੇ ਆ, ਆਪਣੇ ਦੇਸ਼ ਦੇ ਨਾਲ ਹੀ ਗੱਲ ਕਰ ਰਹੇ ਆ। ਸਾਡੇ ਨਾਲ ਐਡਾ ਮਾੜਾ ਵਤੀਰਾ ਕਰਨ ਡੀਆਂ ਇਹ ਸਰਕਾਰਾਂ। ਸਾਡੇ ਅਗਾੜੀ ਕੰਧ, ਪੱਥਰ, ਕੰਡੇ ਲਾ ਸਕਦੇ ਆ। ਸਾਨੂੰ ਪਾਕਿਸਤਾਨ ਮਾੜਾ, ਫਿਰ ਇਹਨਾਂ ਨਾਲ ਦੇਸ਼ ਦੇ ਨਾਲੋਂ ਅਸੀਂ ਕੀ ਇਹਨਾਂ ਨਾਲ ਵਿਗਾੜਿਆ ਵਾ? ਸਾਡਾ ਜਿਹੜਾ ਇਹਨਾਂ ਦੇ ਨਾਲ ਵਤੀਰਾ ਵੇਖੋ, ਬੰਬ ਗੋਲੇ ਕਦੋਂ ਚੱਲਦੇ ਆ? ਜਦੋਂ ਅਗਾੜੀ ਅੱਤਵਾਦ ਹੋਵੇ। ਸਾਨੂੰ ਇਹ ਅੱਤਵਾਦੀ ਆ ਸਾਬਤ ਕਰਨਾ ਚਾਹੁੰਦੇ ਆ। ਭਾਵੇਂ ਮਰ ਜਾਈਏ, ਭਾਵੇਂ ਰਹਿ ਜਾਈਏ, ਆਪਣੇ ਘਰੋਂ ਆ ਵੇਖੋ ਚਿੱਟੇ ਕਫ਼ਨ ਲੈ ਕੇ ਆਏ ਆ। ਘਰਦਿਆਂ ਨੂੰ ਇਹ ਵੀ ਕਹਿ ਕੇ ਆਏ ਆ, ਜੇ ਅਸੀਂ ਆ ਗਏ ਤਾਂ ਠੀਕ ਆ, ਜੇ ਨਾ ਆਏ ਤੇ ਸਾਡੀ ਉਡੀਕ ਨਹੀਂ ਕਰਨੀ।
ਬੋਲੇ ਸੋ ਨਿਹਾਲ।
ਉਹ ਮਿਰਚਾਂ ਪਾਈਆਂ ਪਾਣੀ 'ਚ।
ਤੂੰ ਪੁਰਾਣਾ ਬੰਦਾ ਲੈ ਕੇ ਜਾਣਾ। ਹੋਰ ਬਾਈ, ਦੇਖ ਆਪੇ ਭਾਰਨਾ ਥੱਪੀਆਂ ਰੋਟੀਆਂ ਆਪੇ ਨਾਲ ਬਣਾਈ ਐ।
ਮੁਲਕਾਂ ਨਾਲ ਦੁਸ਼ਮਣ ਨਾਲ ਲੜਨਾ, ਪਰ ਅੱਜ ਆਪਦੇ ਹੀ ਪੰਜਾਬ ਦੇਸ਼ ਦੇ ਕਿਸਾਨਾਂ ਨੂੰ ਬੈਰੀਕੇਡ ਕਰਕੇ ਰੋਕੀ ਤਾਂ ਰੋਕੀ ਆ, ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ ਵੀ ਜਾ ਰਿਹਾ। ਉਹਨਾਂ ਦੇ ਉੱਪਰ ਬਹੁਤ ਜ਼ਹਿਰੀਲੇ ਅੱਥਰੂ ਗੋਲੇ ਸਿੱਟੇ ਜਾ ਰਹੇ ਨੇ, ਜਿਹਦੇ ਵਿੱਚ ਸਾਡੇ ਬਹੁਤ ਨੌਜਵਾਨ ਜ਼ਖਮੀ ਹੋਏ ਆ। ਇੱਕ ਦੀ ਲੱਤ ਵੀ ਟੁੱਟ ਗਈ ਆ, ਕਈਆਂ ਦਾ ਮਾਸ ਪਾੜ ਗਿਆ। ਤੇ ਇਸ ਤਰ੍ਹਾਂ ਲੱਗਦਾ ਵੀ ਜਿਵੇਂ Punjab ਭਾਰਤ ਦਾ ਹਿੱਸਾ ਨਾ ਹੋਵੇ, ਇਸ ਤਰ੍ਹਾਂ ਬਣਾਤਾ ਜਿਵੇਂ Punjab ਵੱਖਰਾ ਸੂਬਾ ਹੋਵੇ, ਵੱਖਰਾ ਦੇਸ਼ ਹੋਵੇ। ਇਹ ਜਿਹੜਾ ਮਾਹੌਲ ਆ, ਇਹ ਬਹੁਤ ਜ਼ਿਆਦਾ ਖਰਾਬ ਆ। ਚੰਗੀ ਗੱਲ ਨਹੀਂ ਹੈਗੀ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਵਾਸਤੇ। ਇਹਦੇ ਨਤੀਜੇ ਭੁਗਤਣੇ ਪੈਣਗੇ, ਕਿਉਂਕਿ ਕਿਸਾਨ ਜਿਸ ਤਰ੍ਹਾਂ ਇਹ ਕਰ ਰਹੇ ਆ ਵੀ ਡਰਾ ਕੇ ਸਿੱਟ ਕੇ ਗੋਲੇ, ਅੱਥਰੂ ਗੈਸ ਦੇ ਗੋਲੇ ਸਿੱਟ ਕੇ, ਗੰਦਾ ਪਾਣੀ ਪਾ ਕੇ ਕੈਮੀਕਲ ਵਾਲਾ, ਜਾਂ ਲਾਠੀਆਂ ਮਾਰ ਕੇ ਵਾਪਸ ਮੁੜ ਜਾਣਗੇ। ਇਹ ਮੁੜਨ ਵਾਲੇ ਤਾਂ ਹੈ ਨਹੀਂਗੇ। ਇਹ ਸਬਰ ਨਾਲ ਜ਼ਬਰ ਦਾ ਮੁਕਾਬਲਾ ਕਰਨਗੇ ਤੇ ਇੱਥੋਂ ਜਿੱਤ ਕੇ ਜਾਣਗੇ, ਭਾਵੇਂ ਕਿੰਨਾ ਟਾਈਮ ਮਰਜ਼ੀ ਲੱਗੇ।
ਗੰਡਾਸਾ।
ਵੀਰੇ ਬਹਿ ਜਾਓ, ਬਹਿ ਜਾਓ, ਬਹਿ ਜਾਓ ਵੀਰੇ, ਪਿੱਛੇ ਹੋ।
ਕਹਿੰਦੇ ਹੁਣ ਪੈਣਾ ਕਹਿੰਦੇ ਖਲਾਰਾ।
ਤੁਸੀਂ ਦੇਖੋ ਕਿ ਟਰੈਕਟਰ ਲੈ ਕੇ ਜਾ ਰਹੇ ਨੇ ਕਿਸਾਨ।
ਅੰਮ੍ਰਿਤਸਰ ਤੋਂ ਆਏ ਆ ਜੀ।
ਅੱਛਾ ਜੀ।
ਅੰਮ੍ਰਿਤਸਰ ਤੋਂ ਆਏ ਆ। ਮੋਦੀ ਸਰਕਾਰ ਸਾਡੇ ਨਾਲ ਜਿਹੜਾ ਇਹ ਵਿਵਹਾਰ ਕਰ ਰਹੀ ਹੈ ਨਾ, ਇਸ ਤਰ੍ਹਾਂ ਦਾ ਵਿਵਹਾਰ ਜਿਹੜਾ ਵਾ ਸਾਨੂੰ।
ਹਾਂਜੀ, ਕੀ ਨਾਮ ਭਾਜੀ?
ਮੇਰਾ ਨਾਮ ਸੁਵਿੰਦਰ ਸਿੰਘ ਹੈ, ਚੋਗਾਵਾਂ ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਬੀਕੇਯੂ ਸਿੱਧੂਪੁਰ ਤੋਂ।
ਅੱਛਾ ਜੀ।
ਸਰ, ਕਿਸ ਤਰ੍ਹਾਂ ਵੇਖਦੇ ਹੋ, ਗੋਲੇ ਤੇ ਗੋਲੇ ਦਾਗੇ ਜਾ ਰਹੇ ਨੇ, ਇਸ ਤਰ੍ਹਾਂ ਲੱਗ ਰਿਹਾ ਕਿ ਜਿਸ ਤਰ੍ਹਾਂ 1977, 1947 ਦੀ ਕੋਈ ਲੜਾਈ ਲੱਗੀ ਹੋਵੇ।
ਇਹ ਸਰ ਸਾਨੂੰ ਐ ਮੰਨਦੇ ਵੀ ਜਿਸ ਤਰ੍ਹਾਂ ਅਸੀਂ ਅੱਤਵਾਦੀ ਹੁੰਦੇ ਆ। ਆਪਣੇ ਦੇਸ਼ ਦੇ ਵਿੱਚ ਖੜੇ ਆ, ਆਪਣੇ ਦੇਸ਼ ਦੇ ਨਾਲ ਹੀ ਗੱਲ ਕਰ ਰਹੇ ਆ। ਸਾਡੇ ਨਾਲ ਐਡਾ ਮਾੜਾ ਵਤੀਰਾ ਕਰਨ ਡੀਆਂ ਇਹ ਸਰਕਾਰਾਂ। ਸਾਡੇ ਅਗਾੜੀ ਕੰਧ, ਪੱਥਰ, ਕੰਡੇ ਲਾ ਸਕਦੇ ਆ। ਸਾਨੂੰ ਪਾਕਿਸਤਾਨ ਮਾੜਾ ਫਿਰ ਇਹਨਾਂ ਨਾਲ ਦੇਸ਼ ਦੇ ਨਾਲੋਂ? ਅਸੀਂ ਕੀ ਇਹਨਾਂ ਨਾਲ ਵਿਗਾੜਿਆ ਵਾ? ਅਸੀਂ ਵੀ ਇਸੇ ਦੇਸ਼ ਦੇ ਵਿੱਚ ਜੰਮੇ ਪਲੇ ਆ, ਇਸੇ ਦੇਸ਼ ਦੇ ਵਿੱਚ ਹੀ ਖਾਣ ਡਏ ਆ। ਸਾਡਾ ਜਿਹੜਾ ਵਾ ਇਹਨਾਂ ਨੇ
ਜੀ ਜੀ
ਸਾਡਾ ਜਿਹੜਾ ਇਹਨਾਂ ਨੇ ਨਾਲ ਵਤੀਰਾ ਵੇਖੋ, ਬੰਬ ਗੋਲੇ ਕਦੋਂ ਚੱਲਦੇ ਆ? ਜਦੋਂ ਅਗਾੜੀ ਅੱਤਵਾਦ ਹੋਵੇ। ਸਾਨੂੰ ਇਹ ਅੱਤਵਾਦੀ ਸਾਬਤ ਕਰਨਾ ਚਾਹੁੰਦੇ ਆ। ਸਾਡੇ ਨਾਲ ਪਾਕਿਸਤਾਨ ਦੋਸਤੀ ਕਰਨਾ ਚਾਹੁੰਦਾ। ਅਸੀਂ ਪਾਕਿਸਤਾਨ ਫਿਰ ਸਾਨੂੰ ਇਹਨਾਂ ਨਾਲੋਂ ਕੀ ਮਾੜਾ ਉਹਦਾ ਦੱਸੋ ਤੁਸੀਂ ਆਪਣੇ ਵਿਚਾਰ ਕਰਕੇ ਵੀ ਸਾਨੂੰ ਪਾਕਿਸਤਾਨ ਦੇ ਵਿੱਚ ਜਾਣਾ ਫਿਰ ਮਨਜ਼ੂਰ ਹੈ ਕਿ ਇੱਧਰ ਰਹਿਣਾ ਮਨਜ਼ੂਰ ਹੈ, ਜਦੋਂ ਸਾਡੇ ਨਾਲ ਵਤੀਰਾ ਹੀ ਇਹਨਾਂ ਦਾ ਅੱਤਵਾਦੀਆਂ ਵਾਲਾ।
ਇਹ ਪੁਲਿਸ ਦਾ ਤਸ਼ੱਦਦ ਦੇਖ ਕੇ ਕੀ ਕਿਸਾਨਾਂ ਦੇ ਹੌਸਲੇ ਡਗਮਗਾਣਗੇ ਜੀ?
ਕਿਸਾਨਾਂ ਦੀ ਆਵੇ ਅੰਮ੍ਰਿਤਸਰ ਦੇ ਟਰੈਕਟਰ ਅਸੀਂ ਗਾੜੀ ਲਾ ਕੇ ਲੱਗੇ ਆ ਤੋੜਨ ਦਾ, ਭਾਵੇਂ ਮਰ ਜਾਈਏ ਭਾਵੇਂ ਰਹਿ ਜਾਈਏ। ਆਪਣੇ ਘਰੋਂ ਆ ਵੇਖੋ ਚਿੱਟੇ ਕਫ਼ਨ ਲੈ ਕੇ ਆਏ ਆ। ਘਰਦਿਆਂ ਨੂੰ ਇਹ ਵੀ ਕਹਿ ਕੇ ਆਏ ਆ, ਜੇ ਅਸੀਂ ਆ ਗਏ ਤਾਂ ਠੀਕ ਆ, ਜੇ ਨਾ ਆਏ ਤੇ ਸਾਡੀ ਉਡੀਕ ਨਹੀਂ ਕਰਨੀ।
ਬੋਲੇ ਸੋ ਨਿਹਾਲ।
ਮਾਰ ਲੈ ਸ਼ਾਟ ਮੈਂ।
ਕਰ ਦੋ ਖਾਲੀ ਇੱਕ ਵਾਰੀ ਭੈਣ ਚੋਦ।
ਉਹ ਬੜੀ ਦੂਰ ਆਈ ਹੈ ਭੈਣ।
ਮਿਰਚਾਂ ਵਾਲੀਆਂ ਨੇ।
ਖੰਗ ਲਾਤੀ ਭੈਣ ਚੋਦ ਦੇ ਵਾਲੇ।
ਉਹ ਮਿਰਚਾਂ ਪਾਈਆਂ ਪਾਣੀ 'ਚ।
ये आपकी एक वार्निंग आपको दी जा रही है कि आप ये जो बैरिकेड लगा रखे हैं जो होगी, आप लोग इस बात को समझें और पुलिस को मत अननेसेसरी।
ਵਾਹ, ਚੱਲੀ ਚੱਲ।